ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਟ ਹੈ। ਕਈ ਘਰ ਟੈ ਗਈ ਨੇ। ਕਈਆਂ ਦੀਆਂ ਛੱਤਾਂ ਟੇਕ ਗਈਆਂ ਤੇ ਕਈ ਉਵੇਂ ਹੀ ਹੁਣ ਰਹਿਣ ਲਾਇਕ ਨਹੀਂ ਬਚੇ। ਜੋ ਲੋਕ ਦਿਹਾੜੀ ਕਰਕੇ ਰੋਜ਼ ਕਮਾਉਂਦੇ ਨੇ, ਰੋਜ਼ ਖਾਂਦੇ ਨੇ, ਉਹ ਇਸ ਵਕਤ ਪਰੇਸ਼ਾਨੀ ਦੇ ਵਿੱਚ ਨੇ। ਕਿਉਂਕਿ ਨਾ ਕਰਨ ਨੂੰ ਕੰਮ ਹੈ ਤੇ ਨਾ ਹੀ ਰਹਿਣ ਨੂੰ ਘਰ ਤੇ ਨਾ ਖਾਣ ਨੂੰ ਰੋਟੀ। ਇਨਾ ਹੜ੍ਹਾਂ ਵਿਚਾਲੇ ਪੰਜਾਬ ਦੇ ਵਿੱਚ ਸੇਵਾ ਦਾ ਹੜ ਵੀ ਆਇਆ ਹੋਇਆ ਹੈ। ਹੜਪੀੜਤਾ ਦੀ ਮਦਦ ਦੇ ਲਈ ਹਰ ਕੋਈ ਹੀ ਅੱਗੇ ਆ ਰਿਹਾ ਹੈ ਜੋ ਜਿੰਨੇ ਜੋਗਾ ਹੈ ਉਹ ਆਪਣਾ ਹਿੱਸਾ ਪਾ ਰਿਹਾ ਹੈ ਹੁਣ ਮਨੁੱਖਤਾ ਦੀ ਇੱਕ ਤਸਵੀਰ ਸਾਹਮਣੇ ਆਈ ਹੈ ਕਪੂਰਥਲਾ ਦੇ ਪਿੰਡ ਸੈਫਲਾਬਾਦ ਤੋਂ ਜਿੱਥੋਂ ਦੇ ਮੌਜੂਦਾ ਸਰਪੰਚ ਭਜਨ ਸਿੰਘ ਨੇ ਆਪਣੀ ਜੇਬ ਦੇ ਵਿੱਚੋਂ 500 ਪਰਿਵਾਰਾਂ ਦੀ ਮਦਦ ਕੀਤੀ ਹੈ ਕਣੇ ਪੈਂਦਿਆ ਜੀ ਜੇ ਸਾਡੇ ਅਸੀਂ ਆਮ ਇਨਸਾਨ ਆ ਅਸੀਂ ਘਰ ਬੈਠੇ ਬੇਲੇ ਸਾਡਾ ਸਰਪੰਚ ਸਾਹਿਬ ਬਹੁਤ ਵਧੀਆ ਆਪਣੀ ਜੇਬ ਚੋਂ ਦੇ ਰਿਹਾ ਵਾ ਕੋਈ ਸਰਕਾਰੀ ਨਹੀਂ ਕੋਈ ਕੋਸ਼ ਨਹੀਂ ਸਾਨੂੰ ਬਹੁਤ ਇਨਸਾਨ ਇੱਦਾਂ ਦੀ ਪੰਚਾਇਤ ਸਾਨੂੰ ਚਾਹੀਦੀ ਸਾਰੀ ਜ਼ਿੰਦਗੀ ਲਈ ਚਾਹੀਦੀ ਜੀ ਇਦਾਂ ਦੀ ਬਹੁ ਗਰੀਬਾਂ ਦਾ ਸੋਚਦੇ ਬਹੁ ਸਰਪੰਚਾਂ ਦਾ ਧੰਨਵਾਦ ਆ ਦਰਅਸਲ ਬੀਤੇ ਕੁਝ ਦਿਨ ਪਹਿਲਾਂ ਲਗਾਤਾਰ ਮੀਂਹ ਪਿਆ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਹੜਾਏ ਹੋਏ ਨੇ ਤੇ ਇਹ ਲੋਕ ਦਿਹਾੜੀਦਾਲ ਨੇ ਜੋ ਰੋਜ਼ ਕਮਾ ਕੇ ਖਾਂਦੇ ਨੇ ਇਣੀ ਦਿਨੀ ਕੰਮ ਨਾ ਮਿਲਣ ਕਰਕੇ ਇਹ ਲੋਕ ਬੇਲੇ ਸੀ ਤੇ ਸ਼ਾਇਦ ਫਿਕਰਮੰਦ ਵੀ ਕਿ ਅਸੀਂ ਰੋਟੀ ਕਿੱਥੋਂ ਖਾਵਾਂਗੇ ਪਰ ਹੁਣ ਇਹਨਾਂ ਦੇ ਪਿੰਡ ਦੇ ਸਰਪੰਚ ਜੋ ਕਿ ਦੁਬਈ ਦੇ ਵਿੱਚ ਕਾਰੋਬਾਰੀ ਨੇ ਉਹਨਾਂ ਨੇ ਇਹਨਾਂ ਪਰਿਵਾਰਾਂ ਦੀ ਬਾਫੜੀ ਹੈ ਅਤੇ ਇਹਨਾਂ ਲੋਕਾਂ ਨੂੰ ਰਾਸ਼ਨ ਵੀ ਦਿੱਤਾ ਹੈ ਅਤੇ ਉਹਨਾਂ ਜਿਨ੍ਹਾਂ ਲੋਕਾਂ ਦੇ ਘਰ ਚੋਰੇ ਨੇ ਉਹਨਾਂ ਵਾਸਤੇ ਤਰਪਾਲਾਂ ਦਾ ਇੰਤਜ਼ਾਮ ਵੀ ਕੀਤਾ ਹੈ ਵਾਈਗੁਰੂ ਦਾ ਖਾਲਸਾ ਵਾਈਗੁਰੂ ਵੀ ਫਤਿਹ ਹਾਂਜੀ ਸਰਪੰਚ ਸਾਹਿਬ ਦੀ ਬਹੁਤ ਵਧੀਆ ਆ ਸਾਡੇ ਪਿੰਡ ਆਏ ਕੀ ਮਨੋ ਕੀ ਇਹਨਾਂ ਦਾ ਕੀ ਪ੍ਰੋਬਲਮ ਆਈਆਂ ਤੁਹਾਨੂੰ ਤੇ ਕੀ ਹੁਣ ਉਹਦਾ ਪਾਣੀ ਦਾ ਜਾਂ ਕੋਠੇ ਚੋਰੇ ਆ ਹਾਂਜੀ ਪਾਣੀ ਬਹੁਤ ਆਇਆ ਤਾਂ ਪਰ ਕੋਠੇ ਚੋਂ ਡੇ ਸਾਡੇ ਹਾਂਜੀ ਤਕੀਰ ਤੁਹਾਡੇ ਸਰਪੰਚ ਨੇ ਕੀ ਕੀਤਾ ਤੁਹਾਡੇ ਨੇ ਮਦਦ ਬਹੁ ਕੀਤੀ ਹੈ ਸਦਾ ਦਿੱਤਾ ਹਾਂਜੀ ਬਹੁ ਕਰਦੇ ਇਸ ਮੌਕੇ ਪਿੰਡ ਵਾਲਿਆਂ ਨੇ ਸਰਪੰਚ ਭਜਨ ਸਿੰਘ ਹੁਣਾ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹਨਾਂ ਸਦਾ ਹੀ ਸਾਡਾ ਦਰਦ ਸਮਝਿਆ ਅਤੇ ਹਾਲਾਤਾਂ ਨੂੰ ਦੇਖਦੇ ਹੋਏ ਮਦਦ ਦੇ ਲਈ ਹੱਥ ਅੱਗੇ ਵਧਾਇਆ ਅਤੇ ਲੋਕਾਂ ਨੂੰ ਰਾਸ਼ਨ ਦਿੱਤਾ ਹੈ ਤੇ ਜਿਨ੍ਹਾਂ ਦੇ ਘਰ ਚੋਰੇ ਨੇ ਉਹਨਾਂ ਨੂੰ ਤਰਪਾਲਾਂ ਵੀ ਦਿੱਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬੱਤ ਸੰਗਤਾਂ ਨੂੰ ਜੀ ਆਇਆਂ ਨੂੰ ਬੇਨਤੀ ਹੈ ਕਿ ਜੋ ਕਿ ਬਰਸਾਤਾਂ ਦੇ ਕਾਰਨ ਕਰਕੇ ਪ੍ਰਭਾਵਿਤ ਹੋਏ ਹਨ ਕੰਮਕਾਰ ਨਹੀਂ ਚੱਲ ਰਿਹਾ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਸਰਪੰਚ ਸਾਹਿਬ ਭਜਨ ਸਿੰਘ ਜੀ ਵੱਲੋਂ ਸੰਗਤਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ ਹੈ ਬਹੁਤ ਹੀ ਸਲੰਘਾਯੋਗ ਕਦਮ ਹੈ ਬਹੁਤ ਬਹੁਤ ਧੰਨਵਾਦ ਹੈ ਸਰਪੰਚ ਸਾਹਿਬ ਜੀ ਹੋਣਾ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਜਿਸ ਤਰ੍ਹਾਂ ਆਪਾਂ ਜਾਣਦੇ ਆਂ ਵੀ ਜੋ ਇਹ ਨਗਰ ਆ ਤੁਨਗੁਰ ਹਰਗੋਬੇ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਚਰਨ ਛੂਪਾ ਪ੍ਰਾਪਤ ਅਰ ਤੇ ਨਗਰ ਸੈਂਫਲਾਬਾਦ ਤੇ ਗੁਰਦੁਆਰਾ ਗੁਰਸਰ ਸਾਹਿਬ ਜਿੱਥੇ ਸਤਿਗੁਰਾਂ ਨੇ ਆਪਣੇ ਚਰਨ ਪਾਏ ਤੇ ਉਥੇ ਸੇਵਾ ਜੋ ਨਿਭਾ ਰਹੇ ਨੇ ਸੰਤ ਬਾਬਾ ਲੀਡਰ ਸਿੰਘ ਜੀ ਮਹਾਪੁਰਖ ਤੇ ਉਹਨਾਂ ਦੀ ਕਿਰਪਾ ਸਦਕਾ ਹੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਪਾਂ ਜਾਣਦੇ ਆ ਸਾਡੇ ਇਲਾਕੇ ਦੀ ਮੰਨੀ ਪਰਮਨੀ ਸ਼ਖਸੀਅਤ ਉੱਗੇ ਸਮਾਜ ਸੇਵੀ ਜੋ ਇਸ ਸੈਂਫਲਬਾਦ ਨਗਰ ਦੇ ਮੌਜੂਦਾ ਸਰਪੰਚ ਸਾਹਿਬ ਨੇ ਸਰਪੰਚ ਸਰਦਾਰ ਭਜਨ ਸਿੰਘ ਜੀ ਦੁਬਈ ਵਾਲੇ ਜਿਨ੍ਹਾਂ ਦੀ ਮਿਹਰ ਦੀ ਕਿਰਪਾ ਵਾ ਵੀ ਦੁਬਈ ਦੇ ਵਿੱਚ ਬਹੁਤ ਟਰਾਂਸਪੋਰਟ ਦਾ ਉਹਨਾਂ ਦੇ ਕੰਮ ਕਰ ਚੱਲਦੇ ਆ ਸੋ ਮਹਾਪੁਰਖਾਂ ਦੀ ਪ੍ਰੇਰਣਾ ਦੇ ਸਦਕਾ ਉਹ ਸਮੇ ਸਮੇ ਸਰ ਜੋ ਸਮਾਜ ਦੇ ਵਿੱਚ ਸੇਵਾਵਾਂ ਚੱਲਦੇ ਆ ਰਹਿੰਦੀਆਂ ਨੇ ਉਹਨਾਂ ਦੇ ਵਿੱਚ ਹਿੱਸਾ ਪਾਉਂਦੇ ਆ ਵੱਧ ਤੋਂ ਵੱਧ ਚੜ ਕੇ ਹਿੱਸਾ ਪਾਉਂਦੇ ਆ ਤੇ ਜਿਸ ਤਰ੍ਹਾਂ ਹੁਣ ਆਪਾਂ ਪੂਰੇ ਪੰਜਾਬ ਦੇ ਹਾਲਾਤ ਇਸ ਵਕਤ ਜਾਣਦੇ ਪਏ ਆ ਵੀ ਪੰਜਾਬ ਦੇ ਵਿੱਚ ਇੱਕ ਬਹੁਤ ਹੱਦੋਂ ਵੱਧ ਬਾਰਸ਼ਾਂ ਹੋਈਆਂ ਜਿਹਦੇ ਕਰਕੇ ਜੋ ਆਪਣਾ ਇਲਾਕਾ ਨੇੜੇ ਬਿਆਸ ਦਰਿਆ ਜਿਹੜਾ ਉਹਦੇ ਵਿੱਚ ਹੜ੍ਹ ਵੀ ਬਹੁਤ ਆਏ ਹੋਰ ਰਾਵੀ ਸਤਲੁਜ ਦਰਿਆ ਸਾਰੇ ਪਾਸੇ ਆਪਾਂ ਜਾਣਦੇ ਆ ਪੰਜਾਬ ਇੱਕ ਤਰ੍ਹਾਂ ਹੜ੍ਹਾਂ ਦੀ ਮਾਰ ਹੇਠ ਜਿਹੜਾ ਪੰਜਾਬ ਆਇਆ ਹੋਇਆ ਵਾ ਸੋ ਜੋ ਅੱਜ ਆਪ ਜੀ ਇੱਥੇ ਕੱਟ ਵੇਖ ਰਹੇ ਹੋ ਇਹ ਸਾਧ ਸੰਗਤ ਜੀ ਜਿਵੇਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਵੀ ਸਰਦਾਰ ਭਜਨ ਸਿੰਘ ਜੀ ਦੁਬਈ ਉਹ ਥਾਂ ਥਾਂ ਤੇ ਜਾ ਕੇ ਆਪ ਹੱਥੀ ਸੇਵਾ ਕਰਦੇ ਪਏ ਨੇ ਹੱਥੀ ਆਪ ਲੋਕਾਂ ਨੂੰ ਜਾ ਕੇ ਜੋ-ਜੋ ਲੋਕਾਂ ਦੀ ਲੋੜ ਆ ਉਹਨਾਂ ਨੂੰ ਪੂਰੀ ਕਰਦੇ ਪਏ ਨੇ ਕਿਤੇ ਚਾਰ ਦੀ ਸੇਵਾ ਕਿਤੇ ਤਰਪਾਲਾਂ ਦੀ ਸੇਵਾ ਸੋ ਥਾਂ ਥਾਂ ਤੇ ਉਹ ਸੇਵਾ ਨਿਭਾ ਰਹੇ ਨੇ ਤੋਂ ਇਸੇ ਸੇਵਾ ਦੇ ਕਾਰਜ ਨੂੰ ਮੁੱਖ ਰੱਖਦੇ ਆ ਜੋ ਬਾਰਸ਼ਾਂ ਦੇ ਕਾਰਨ ਜੋ ਸਿਆਹਫਲਾਬਾਦ ਨਗਰ ਦੀ ਸੰਗਤ ਆ ਸਿਆਹਫਲਾਬਾਦ ਨਗਰ ਦੇ ਵਿੱਚ ਜਿੱਦਾਂ ਜਿਹੜੇ بارشਾਂ ਕਾਰਨ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਹੋਇਆ ਕੰਮਕਾਰ ਨਹੀਂ ਇਸ ਵਕਤ ਲੋਕਾਂ ਨੇ ਇਹਨੇ ਮਿਲ ਰਹੇ ਕੋਈ بارشਾਂ ਆਪਾਂ ਜਾਣਦੇ ਹਾਂ ਹਦੋਂ-ਦੋਂ ਪੈ ਰੀਆਂ ਨੇ ਤੇ ਉਹਦੇ ਕਰਕੇ ਜੋ ਅੱਜ ਦਾ ਉਹ ਰਾਸ਼ਨ ਵੰਡ ਸਮਾਰੋ ਜਿਹੜਾ ਆ ਸਰਦਾਰ ਭਜਨ ਸਿੰਘ ਜੀ ਦੁਬਈ ਉਹਨਾਂ ਦੀ ਇਸ ਹਵੇਲੀ ਦੇ ਵਿੱਚ ਜੋ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ ਮਹਾਪੁਰਖਾਂ ਦੀ ਕਿਰਪਾ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਦੇ ਨਾਲ ਜੋ ਅੱਜ ਇੱਥੇ ਜੋ ਰਾਸ਼ਨ ਵੰਡ ਸਮਾਰੋ ਜਿਹੜਾ ਉਹ ਕਰਵਾਇਆ ਜਾ ਰਿਹਾ ਜਿਹਦੇ ਵਿੱਚ ਉਹ ਜੋ ਕਿਰਤੀ ਪਰਿਵਾਰ ਨੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇਗਾ ਕਿਉਂਕਿ ਆਪਾਂ ਜਾਣਦੇ ਹਾਂ ਬਾਰਿਸ਼ਾਂ ਕਰ ਲੋਕਾਂ ਦੇ ਕੰਮ ਕਾਰਜ ਨਹੀਂ ਹੋਏ ਤੇ ਇਸ ਵਕਤ ਲੋਕਾਂ ਦੇ ਲੋਕ ਜਿਹੜੇ ਨੇ ਉਹ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਪਏ ਨੇ ਜਿਸ ਕਾਰ ਜਿਨ੍ਹਾਂ ਕਾਰਨ ਉਹ ਜਿਨ੍ਹਾਂ ਲੋਕਾਂ ਦੀ ਆਪਾਂ ਦੇਖਦੇ ਆਂ ਬਾਰਿਸ਼ਾ ਕਾਰਨ ਛੱਤਾਂ ਵੀ ਢਹਿ ਪੀਆਂ ਉੱਥੇ ਉਹਨਾਂ ਨੂੰ ਜਿੱਥੇ ਰਾਸ਼ਨ ਵੰਡਿਆ ਜਾ ਰਿਹਾ ਤੇ ਉੱਥੇ ਵੀ ਤਰਪਾਲਾਂ ਦੀ ਸੇਵਾ ਵੀ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਸਰਦਾਰ ਭਜਨ ਸਿੰਘ ਜੀ ਦੁਬਈ ਵੱਲੋਂ ਸਰਪੰਚ ਸਾਹਿਬ ਵੱਲੋਂ ਸਾਡੇ ਨਗਰ ਦੇ ਆਨ ਸੋ ਸਤਿਗੁਰ ਅਗੇ ਸਾਰੀ ਸੰਗਤ ਵੱਲੋਂ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸਰਪੰਚ ਸਾਹਿਬ ਨੂੰ ਸਰਦਾਰ ਭਜਨ ਸਿੰਘ ਨੂੰ ਚੜ੍ਹਦੀ ਕਲਾ ਜ ਰੱਖਣਾ ਉਹਨਾਂ ਦੇ ਕੰਮ ਕਰ ਚੜ੍ਹਦੀ ਕਲਾਇ ਕਰਨ ਤੇ ਸਮੁੱਚੀ ਸੰਗਤ ਦਾ ਉਹਨਾਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਬਈ ਦੇ ਕਾਰੋਬਾਰੀ ਭਜਨ ਸਿੰਘ ਜੋ ਕਪੂਰਥਲਾ ਦੇ ਪਿੰਡ ਸੈਫਲਾਬਾਦ ਦੇ ਮੌਜੂਦਾ ਸਰਪੰਚ ਨੇ ਸਿਰਫ ਉਹਨ ਹੀ ਨਹੀਂ ਸਗੋ ਹੜਾਂ ਦੇ ਵਿੱਚ ਵੀ ਆਪਣੇ ਪਿੰਡ ਦੇ ਲੋਕਾਂ ਦੀ ਉਹਨਾਂ ਮਦਦ ਕੀਤੀ ਸੀ ਸੁਵਜਿਹੇ ਉਪਰਾਲੇ ਹਰ ਕਿਸੇ ਵੱਲੋਂ ਜ਼ਰੂਰ ਕੀਤੇ ਜਾਣੇ ਚਾਹੀਦੇ ਨੇ ਅਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਤੇ ਆਮ ਲੋਕਾਂ ਵੱਲੋਂ ਵੀ ਆਪਣੇ ਪੱਧਰ ਤੇ ਹੜਪੀੜਤਾ ਦੀ ਮਦਦ ਕੀਤੀ ਗਈ ਅਤੇ ਸਰਪੰਚ ਭਜਨ ਸਿੰਘ ਵਰਗੇ ਐਨਆਰਆਈਆਂ ਦਾ ਅਸੀਂ ਵੀ ਧੰਨਵਾਦ ਕਰਦੇ ਹਾਂ ਜੋ ਲੋਕਾਂ ਦਾ ਦਰਦ ਸਮਝਦੇ ਨੇ ਅਤੇ ਉਹਨਾਂ ਦੀ ਮਦਦ ਦੇ ਲਈ ਹਰ ਵੇਲੇ ਤਿਆਰ ਰਹਿੰਦੇ ਨੇ న్యూਸ ਡੈਸਕ ਰਿਪੋਰਟ ਲਾਈ ਪੰਜਾਬੀ ਟੀਵੀ